ਜਿਹੜਿਆਂ ਨੇ ਮੌਕੇ ਤੇ ਦੇਖਿਆ ਸੀ, ਗਵਾਹ ਸੀ, ਉਹਨਾਂ ਦਾ ਐਨ ਪੂਰੀ ਸੰਤੁਸ਼ਟੀ ਨਾਲ ਪੂਰੀ ਲੈ ਕੇ ਖਬਰ ਫੇਰ ਤੁਹਾਡੇ ਵਿੱਚ ਲੈ ਕੇ ਆਇਆਂਗੇ। ਪੂਰੀ ਗੱਲਬਾਤ ਕੀ ਹੈ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਲਦਾਲ ਵਾਲੀ ਸਾਈਡ, ਕੋਟੜੇ ਵਾਲੀ ਸਾਈਡ ਜਾਂ ਇੱਧਰ ਆਪਣੇ ਨਹਿਰ ਦੇ ਲਵੇ ਲਵੇ ਜਿੰਨੇ ਦਰਖਤ ਨੇ, ਇੱਥੇ ਭਾਈ ਚੀਤਾ ਦੇਖਿਆ ਹੈਗਾ ਆਪਣੇ ਪਿੰਡ ਦੇ ਨੌਜਵਾਨਾਂ ਨੇ। ਸੋ ਬੇਨਤੀ ਹੈ ਭਾਈ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ, ਜੋ ਵੀ ਮਾਈ ਭਾਈ ਖੇਤ ਬੰਨੇ ਜਾਂਦਾ ਭਾਈ, ਉਹ ਆਪੋ ਆਪਣਾ ਧਿਆਨ ਨਾਲ ਜਾਣ। ਇਹ ਬੇਨਤੀ ਹੈ ਭਾਈ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਫੋਟੋ ਨਹੀਂ, ਕੈਮਰੇ 'ਚ ਆਈ ਹੋਈ ਹੈ ਸਿੱਧੀ।
ਉਹਦਾ ਫੋਟੋ ਲੱਤੀ ਹੋਈ ਹੈ।
ਕੈਮਰੇ ਕਿਹੜੇ, ਘਰ ਦੇ ਕੈਮਰੇ 'ਚ?
ਘਰ ਦੇ ਕੈਮਰੇ 'ਚ।
ਬੰਦੇ ਦੀ ਕੀ ਪੋਚੀ, ਜਦੋਂ ਐਡਾ ਜਾਨਵਰ ਐਡੇ ਐਡੇ ਰੋਜ਼ਾਂ ਨੂੰ ਡੱਕਰਦਾ ਤੇ ਸਾਰੀ ਪੱਤੀ ਖਾਲੀ ਕਰਤੀ।
ਦੋਸਤੋ, ਆਹ ਬੀੜ ਹੈ ਉਹ ਜੀ ਚ ਕਹਿੰਦੇ ਨੇ। ਕਿਹੜਾ ਪਿੰਡ ਹੈ? ਕੋਟੜਾ ਲੇਲ। ਇੱਕ ਚਿੱਤੇ ਵਾਲੀ ਗੱਲ ਉੱਡ ਰਹੀ ਹੈ।
ਹਾਂਜੀ, ਸੁਣ ਰਹੇ ਹਾਂ ਜੀ।
ਹੈਂ?
ਸੁਣ ਰਹੇ ਹਾਂ ਜੀ, ਬੀੜ ਚ ਦੱਸ ਰਹੇ ਨੇ ਜੀ, ਗਾਗੇ ਦੇ ਪਿੰਡ ਦੇ ਲੋਕ ਦੱਸ ਰਹੇ ਨੇ ਜੀ ਵੀ ਪਿੰਡ 'ਚ ਚਿੱਤਾ ਜੀ।
ਅੱਛਾ।
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਕਰਿਆ?
ਕਹਿ ਰਹੇ ਨੇ, ਕਹਿੰਦੇ ਜੀ ਇੱਕ ਮੈਂਸ ਦਾ ਨੁਕਸਾਨ ਆ ਤੇ ਇੱਕ ਰੋਜ਼ ਖਾਂਦਾ ਦੇਖਿਆ ਗਿਆ ਜੀ। ਹਾਂਜੀ।
ਆ ਗਾਹਾਂ ਫਿਰ ਬੀੜ ਸ਼ੁਰੂ ਹੋ ਗਿਆ।
ਖਤਰਾ ਜੀ, ਖਤਰੇ ਦੇ ਮਾਰੇ ਅਸੀਂ ਜਾ ਨਹੀਂ ਰਹੇ ਜੀ ਉਧਰ ਅੱਜ।
ਪਹਿਲਾਂ ਉੱਧਰ ਲੈ ਕੇ ਜਾਂਦੇ ਸੀ?
ਹਾਂਜੀ, ਜਾਂਦੇ ਸੀਗੇ ਜੀ, ਅੱਜ ਜਾ ਨਹੀਂ ਰਹੇ ਜੀ।
ਅੱਛਾ, ਜਾਂਦੇ ਨਹੀਂ ਤੁਸੀਂ। ਜੇ ਉਰੇ ਆ ਗਏ, ਉਰੇ ਫਿਰ ਕੀ ਕਰੋਗੇ?
ਉਰੇ ਆਪਦੀ ਜਾਨ ਬਚਾਵਾਂਗੇ ਹੋਰ ਜੀ, ਡਰ ਹੋ ਰਿਹਾ ਹੈਗਾ ਕੋਈ ਗੱਲ ਆਪਦਾ ਨੁਕਸਾਨ ਨਾ ਕਰ ਦੇ ਜਾਂ ਸਾਡੇ ਪਸ਼ੂ ਦਾ ਨੁਕਸਾਨ ਨਾ ਕਰ। ਗੁਰਦੁਆਰੇ ਗਾਗੇ ਅਨਾਊਂਸਮੈਂਟ ਹੋਈ ਹੈ ਗੁਰਦੁਆਰੇ ਜੀ।
ਅੱਛਾ, ਗਾਗੇ ਹੋਈ ਹੈ।
ਹਾਂ, ਗਾਗੇ ਦੇ ਲੋਕਾਂ ਨੇ ਜ਼ਿਆਦਾ ਕਰਕੇ ਹੀ ਦੇਖਿਆ ਜੀ।
ਰਹੇ ਨੇ ਕੀ ਚੱਕਰ ਹੈ ਜੀ, ਅੱਜ ਪਿੰਡ 'ਚ ਤੁਹਾਡੇ ਸੁੰਨ ਸੈਂ ਹੋਈ ਪਈ ਹੈ? ਹੈਂ ਜੀ?
ਚਿੱਤਾ ਚੁੱਤਾ ਕਹਿੰਦੇ ਨੇ ਯਾਰ।
ਚਿੱਤਾ ਜੀ।
ਅਨਾਊਂਸਮੈਂਟ ਕਰੀ ਆ ਰਾਤ ਨੂੰ।
ਅੱਛਾ, ਰਾਤ ਅਨਾਊਂਸਮੈਂਟ ਕਰੀ ਹੈ।
ਅੱਗੇ ਵਾਲਾ ਸਰਪੰਚ ਆ ਜਿਹੜਾ, ਉਹਦੇ ਨਾਲ ਝਾੜੀ ਆਪਣੇ।
ਉਹਦਾ ਫੋਟੋ ਲੱਤੀ ਹੋਈ ਹੈ।
ਫੋਟੋ ਨਹੀਂ, ਕੈਮਰੇ 'ਚ ਆਈ ਹੋਈ ਹੈ ਸਿੱਧੀ।
ਕੈਮਰੇ ਕਿਹੜੇ, ਘਰ ਦੇ ਕੈਮਰੇ 'ਚ?
ਘਰ ਦੇ ਕੈਮਰੇ 'ਚ, ਸਰਪੰਚ ਤੋਂ ਪੁੱਛ ਲਓ ਆਪਣੇ।
ਪੈੜ ਹੈਗੀ ਆ ਉਹਦੀ ਬੋਤੇ ਵਾਂਗੂ ਚੌੜੀ।
ਬੋਤੇ ਵਾਂਗੂ।
ਰੋਜ਼ ਡੱਕਰਦੇ ਉਹਨੇ, ਬਾਂਦਰ ਸਾਰੇ ਪਿੰਡ ਚ ਆ ਵੜੇ ਪੈਂਦੇ ਯਾਰ। ਉਹਦਾ ਸਪੀਡ 100 ਦੀ ਸਪੀਡ ਹੈ ਉਹਦੀ ਘੰਟੇ ਦੀ।
ਅੱਛਾ।
ਬੰਦੇ ਨੂੰ ਕੋਈ ਛੱਡੂਗਾ ਉਹ? ਜਾਂਦੇ ਨਹੀਂ।
ਇਹ ਤਾਂ ਹਰਾ ਵੱਢਦੇ ਵੱਢਦੇ ਹੀ ਭੱਜੇ ਜਵਾਕ।
ਹਾਂ।
ਅੱਛਾ।
ਹਾਂ, ਹਰਾ ਛੱਡ ਕੇ ਉੱਥੇ ਹੀ ਆ ਗਏ, ਕਹਿੰਦੇ ਭੈਣ ਦਾ ਵੈਰਾ। ਉਹਨਾਂ ਨੇ ਫੋਟੋਆਂ ਫੋਟੋਆਂ ਖਿੱਚੀਆਂ ਨੇ। ਚਿੱਤਾ ਕਹਿੰਦੇ ਨੇ।
ਸ਼ੇਰ ਤੋਂ ਦੂਜਾ ਚਿੱਤਾ, ਸਪੀਡ ਵਾਲਾ, ਜ਼ਿਆਦਾ ਸਪੀਡ ਵਾਲਾ ਹੁੰਦਾ ਜਿਹੜਾ।
ਅੱਛਾ, ਜ਼ਿਆਦਾ ਸਪੀਡ ਵਾਲਾ। ਇੱਧਰ ਵੀ ਗਏ ਅਸੀਂ, ਸਾਰਾ ਪਿੰਡ ਸੁੰਨਾ ਪਿਆ, ਗਲੀਆਂ ਅਸੀਂ ਪੁੱਛਿਆ ਵੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਇਹ ਕਹਿੰਦੇ ਗੁਰਦੁਆਰੇ ਬੋਲੇ ਆ ਤੁਹਾਡੇ ਵੀ ਚਿੱਤਾ ਆ ਰਿਹਾ ਹੈ।
ਹਾਂਜੀ, ਕਹਿੰਦੇ ਨੇ।
ਬੋਲੇ?
ਹਾਂਜੀ।
ਬੋਲੇ ਤਾਂ ਹੈਗਾ ਜੀ, ਨਿਸ਼ਾਨੀਆਂ ਜੀ।
ਨਿਸ਼ਾਨੀਆਂ ਪਈਆਂ ਨੇ।
ਅੱਛਾ, ਆਪਣਾ ਕੀ ਨਾਮ ਹੈ?
ਮੇਰਾ ਨਾਮ ਤਾਂ ਬੱਗਾ ਸਿੰਘ ਹੈ।
ਬੱਗਾ ਸਿੰਘ, ਕਿਹੜਾ ਪਿੰਡ ਹੈ?
ਆਹੀ ਪਿੰਡ ਹੈ ਕੋਟੜਾ।
ਕੋਟੜਾ ਲੇਲ। ਅੱਛਾ, ਕਿਵੇਂ ਨਿਸ਼ਾਨੀਆਂ ਕਿਵੇਂ?
ਉਹਦਾ ਵੱਟਾਂ ਦੇ ਉੱਤੇ ਪਈਆਂ ਨੇ ਨਿਸ਼ਾਨੀਆਂ ਜੀ, ਪੈੜਾਂ ਆਈਆਂ ਜੀ, ਬਸ ਪਤਾ ਨਹੀਂ ਵੀ ਕੀ ਹੈ, ਕਲੀਅਰ ਨਹੀਂ ਦੇਖਿਆ।
ਕਿਹੜੀਆਂ ਕਿਹੜੀਆਂ ਕੁ ਪੈੜਾਂ ਨੇ?
ਹੈਗੀਆਂ ਕੁੱਤੇ ਤੋਂ ਵੱਡੀਆਂ ਪੈੜਾਂ ਨੇ।
ਕੁੱਤੇ ਤੋਂ ਵੱਡੀਆਂ ਨੇ। ਕਿਹੜੀ ਸਾਈਡ ਪਈਆਂ ਨੇ ਇਹ?
ਇੱਧਰ ਪਈਆਂ ਨੇ, ਉਹ ਸਾਈਡ ਤੋਂ।
ਊਂ ਰੌਲਾ ਪੂਰਾ ਪੈ ਰਿਹਾ ਹੈ।
ਰੌਲਾ ਪੈ ਰਿਹਾ ਜੀ, ਹਾਂ।
ਕਿਉਂ ਬਈ, ਜਿਹੜੇ ਹਿਸਾਬ ਨਾਲ ਡਰ ਬਣਿਆ ਹੋਇਆ ਹੈ, ਗੱਲ ਹੋ ਸਕਦੀ ਹੈ?
ਬਈ ਕੋਈ ਕਹਿ ਨਹੀਂ ਸਕਦੇ ਜਦੋਂ ਹੁਣ ਆਪਾਂ ਨੇ ਦੇਖੀ ਨਹੀਂ ਹੈਗਾ।
ਅੱਛਾ, ਨਾ ਤੁਸੀਂ ਕਹਿੰਦੇ ਵੀ ਰਾਤ ਡਰੀ ਗਏ ਸਾਰੀ ਰਾਤ, ਹੈਗੀ ਆ ਗੱਲ ਇਹ? ਅੱਛਾ, ਡਰੀ ਗਏ।
ਹਾਂ, ਰੇੜੂ ਚ ਭਰਾਇਆ ਡਰੀ ਗਏ।
ਡਰੀ ਗਏ।
ਹਾਂ, ਰੇੜੂ ਚ ਭਰਾਇਆ ਡਰੀ ਗਏ।
ਇਹ ਅਚਾਨਕ ਹੁਣ ਉਹ ਸਾਹਮਣੇ ਉਹ ਹੈ, ਨਹਿਰ ਹੈ, ਤੁਸੀਂ ਕਹਿੰਦੇ ਹੋ ਨਹਿਰ ਤੇ ਦੇਖਿਆ ਗਿਆ ਹੈ। ਜੇ ਹਮਲਾ ਕਰਤਾ ਫਿਰ?
ਫਿਰ ਦੇਖੀ ਜਾਊ ਜੀ, ਹੁਣ ਕੀ ਬਣਦਾ ਹੈ।
ਹੈ?
ਹੁਣ ਤਾਂ ਕੀ ਬਣਦਾ ਜੀ, ਫਿਰ ਛੋਟੀ ਧੀ ਆ ਬਸ ਕਹੀ ਆ ਲਵੇ।
ਤੇ ਆਹ ਜੇਬ ਲਵਾ ਰੱਖੀ ਹੈ ਫਿਰ ਤਿਜੋਰੀ।
ਹਾਂ ਜੀ, ਇਹਦਾ ਮੋਬਾਈਲ ਵਾਸਤੇ ਜੀ।
ਅੱਛਾ, ਮੋਬਾਈਲ ਵਾਸਤੇ। ਦੇਖ ਸਕਦੇ ਹੋ ਦੋਸਤੋ, ਨਹੀਂ ਮੋਬਾਈਲ ਗਿਰ ਜਾਂਦਾ, ਜਿੱਪ ਲਾ ਕੇ ਜੇਬ ਵੀ ਮੂਹਰੇ ਲਾਈ ਹੋਈ ਹੈ। ਠੀਕ ਹੈ ਗੱਲ ਬਿਲਕੁਲ।
ਦੋ ਤਿੰਨ ਬੰਦੇ ਨੇ ਆਖਿਆ ਨੇ।
ਕਹੇਗਾ ਕੀ ਕਹਿੰਦੇ?
ਵੀ ਚਿੱਤਾ ਆ ਰਿਹਾ ਹੈ ਮਿਲ ਚ।
ਹਾਂਜੀ ਖਾਲਸਾ ਜੀ, ਇੱਕ ਆਹ ਰੌਲਾ ਪੈ ਰਿਹਾ ਚਿੱਤੇ ਵਾਲਾ।
ਪਤਾ ਨਹੀਂ, ਲੋਕ ਕਹਿੰਦੇ ਨੇ ਜੀ ਬੜਾ।
ਹਾਂ, ਕੀ ਕਹਿੰਦੇ ਨੇ?
ਵੀ ਚਿੱਤਾ ਆ ਗਿਆ।
ਫਿਰ ਗੁਰਦੁਆਰੇ ਵੀ ਬੋਲਿਆ?
ਗੁਰਦੁਆਰੇ ਬੋਲੇ ਤੀ ਸਵੇਰੇ।
ਅੱਛਾ, ਤੁਸੀਂ ਖੇਤੋਂ ਕੱਖ ਲੈ ਕੇ ਆਏ ਹੋ, ਉੱਧਰ ਕੋਈ ਕਿਵੇਂ ਲੱਗਿਆ?
ਨਾ ਹੀ, ਕੋਈ ਨਹੀਂ ਮਿਲਿਆ ਸਾਨੂੰ ਤਾਂ।
ਅੱਛਾ।
ਨਹਿਰ ਦੇ ਲਵੀ ਵੱਢ ਕੇ ਲਿਆਏਂਗੇ ਪਰਲੇ ਮੀਲ ਚੋਂ। ਹਾਂਜੀ।
ਨੂੰ ਰੌਲਾ ਪੈ ਰਿਹਾ ਹੈ।
ਊਂ ਰੌਲਾ ਪੈ ਰਿਹਾ ਜੀ, ਹਾਂ।
ਫਿਰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕੁਛ ਨਹੀਂ ਕਹਿਣਾ ਚਾਹੁੰਦੇ ਜੀ ਆਪਾਂ ਤਾਂ।
ਹਾਂ, ਗੁਰਦੁਆਰੇ ਬੋਲਤਾ?
ਹਾਂਜੀ ਹਾਂ।
ਬੋਲਿਆ ਗੁਰਦੁਆਰੇ?
ਹਾਂਜੀ, ਗੁਰਦੁਆਰੇ ਬੋਲਿਆ ਜੀ।
ਆ ਮੈਂ ਪਿੱਛੇ ਬਜ਼ੁਰਗ ਸੀ, ਕਹਿੰਦੇ ਜੀ ਸਾਡੇ ਜਵਾਕ ਕੱਖ ਛੱਡ ਕੇ ਰੇੜਾ ਉੱਥੇ ਹੀ ਛੱਡੇ ਖੇਤ।
ਸਾਰੀ ਬੈਠੇ ਨਹੀਂ ਫਿਰ।
ਹਾਂ, ਅੱਛਾ, ਕਿਵੇਂ, ਕਿਉਂ ਜੀ?
ਬੈਠੇ ਨੇ ਪਹਿਲੀ ਗੱਲ ਰੇੜੀ ਨਹੀਂ ਹੈਗਾ।
ਹੈਂ ਜੀ?
ਤਿੰਨੇ ਚਾਰੇ ਬੈਠੇ ਨੇ ਜਿਹੜੇ ਰੇੜੀ ਨਹੀਂ ਹੈਗੇ ਉਹਨਾਂ ਦੇ ਬਲਦ।
ਅਨਾਊਂਸਮੈਂਟ ਕਰੀ ਆ ਰਾਤ ਨੂੰ।
ਹੈ ਜੀ?
ਅਨਾਊਂਸਮੈਂਟ ਕਰੀ ਆ ਰਾਤ ਨੂੰ।
ਅੱਛਾ, ਰਾਤ ਅਨਾਉਂਸਮੈਂਟ ਕਰੀ ਹੈ।
ਹਾਂ।